ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਹੋਰ ਪੁਰਾਣੀ ਚੀਜ਼ ਬਾਰੇ ਗੱਲਬਾਤ ਕਰਾਂਗੇ। ਸੋ ਬਲੌਗ ਦੇ ਨਾਲ ਜੁੜੇ ਰਹੋ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸੋ ਚਲੋ ਫਿਰ ਕਰਦੇ ਹਾਂ ਇੱਕ ਹੋਰ ਪੁਰਾਣੀ ਚੀਜ਼ ਬਾਰੇ ਗੱਲਬਾਤ। ਅੱਜ ਆਪਾਂ ਗੱਲਬਾਤ ਕਰਾਂਗੇ ਜੀ ਸੰਦੂਖ ਬਾਰੇ। ਸੰਦੂਖ ਦੀ ਥਾਂ ਪਹਿਲਾਂ ਲੱਕੜ ਦੀਆਂ ਪੇਟੀਆਂ ਨੇ ਲੈ ਲਈ ਸੀ ਤੇ ਹੁਣ ਲੋਹੇ ਦੀਆਂ ਪੇਟੀਆਂ ਨੇ ਸੰਦੂਖ ਪਿੱਛੇ ਕਰ ਦਿੱਤਾ। ਸੰਦੂਖ ਧੀ ਦੇ ਵਿਆਹ ਵੇਲੇ ਦਾਜ ਵਿੱਚ ਦਿੱਤਾ ਜਾਂਦਾ ਸੀ। ਧੀ ਦੇ ਦਾਜ ਦੇ ਕੱਪੜੇ, ਬਿਸਤਰੇ ਤੇ ਭਾਂਡੇ ਸਭ ਸੰਦੂਖ ਵਿੱਚ ਪਾ ਕੇ ਦਿੱਤੇ ਜਾਂਦੇ ਸਨ। ਬਹੁਤ ਸਮਾਨ ਸਾਂਭਦਾ ਸੀ ਸੰਦੂਖ। ਅਫਸੋਸ ਹੈ ਕਿ ਹੁਣ ਸਾਡੇ ਮਾਡਰਨ ਪੁਣੇ ਨੇ ਇਹਨੂੰ ਵੀ ਪਿੱਛੇ ਧੱਕ ਦਿੱਤਾ। ਸੰਦੂਖ ਲੱਕੜੀ ਦਾ ਵਰਗਾਕਾਰ ਇੱਕ ਬਕਸਾ ਹੀ ਹੁੰਦਾ, ਜਿਸ ਨੂੰ ਥੱਲੇ ਪਾਵੇ ਲੱਗੇ ਹੁੰਦੇ ਨੇ। ਸੰਦੂਖ ਮਜ਼ਬੂਤ ਲੱਕੜੀ, ਕਾਲੀ ਟਾਹਲੀ, ਨਿੰਮ ਜਾਂ ਫਿਰ ਕਿੱਕਰ ਦੀ ਲੱਕੜੀ ਦੇ ਕਿਸੇ ਮਾਹਰ ਕਾਰੀਗਰ ਕੋਲੋਂ ਬਣਵਾਇਆ ਜਾਂਦਾ ਸੀ। ਸੰਦੂਖ ਦੀ ਪਾਵਿਆਂ ਸਮੇਤ ਉਚਾਈ ਤਕਰੀਬਨ 6 ਫੁੱਟ ਹੁੰਦੀ ਹੈ ਤੇ ਲੰਬਾਈ ਚੌੜਾਈ ਕ੍ਰਮਵਾਰ 5, 6, 3, 4 ਫੁੱਟ ਹੁੰਦੀ ਸੀ। ਸੰਦੂਖ ਦੇ ਸਾਹਮਣੇ ਵਾਲੇ ਹਿੱਸੇ ਵਿੱਚ ਰਖਣੇ ਬਣੇ ਹੁੰਦੇ ਸੀ, ਜਿਸ ਵਿੱਚ ਨਿੱਕਰ ਸੁੱਕੜ ਰੱਖਿਆ ਜਾਂਦਾ। ਸੰਦੂਖ ਦੇ ਵਿਚਕਾਰ ਇੱਕ ਫੱਟਾ ਲਗਾ ਕੇ ਉਸ ਨੂੰ ਦੋ ਛੱਤਾ ਬਣਾ ਦਿੱਤਾ ਜਾਂਦਾ ਸੀ। ਇੱਕ ਪਾਸੇ ਦਰੀਆਂ ਗਦੈਲੇ ਤੇ ਦੂਜੇ ਹਿੱਸੇ ਵਿੱਚ ਹੋਰ ਵਰਤੋਂ ਵਾਲਾ ਸਮਾਨ, ਭਾਂਡੇ ਵਗੈਰਾ ਰੱਖ ਦਿੱਤੇ ਜਾਂਦੇ ਸੀ। ਸੰਦੂਖ ਦੇ ਵਿਚਕਾਰ ਇੱਕ ਟਾਕੀ ਲਾਈ ਜਾਂਦੀ, ਜਿੱਥੋਂ ਸੰਦੂਖ ਨੂੰ ਖੋਲ੍ਹਿਆ ਤੇ ਬੰਦ ਕੀਤਾ ਜਾਂਦਾ ਸੀ। ਸੰਦੂਖ ਵਿੱਚ ਇੱਕ ਸੁਹਾਗ ਪਟਾਰੀ ਵੀ ਬਣਾਈ ਜਾਂਦੀ ਸੀ, ਜਿੱਥੇ ਵਿਆਹੁੰਦੜ ਆਪਣੇ ਹਾਰ ਸ਼ਿੰਗਾਰ ਦਾ ਸਮਾਨ ਰੱਖ ਲੈਂਦੀ। ਸੰਦੂਖ ਨੂੰ ਬਾਹਰੋਂ ਵੀ ਬਹੁਤ ਸਜਾਇਆ ਜਾਂਦਾ ਸੀ। ਸੰਦੂਖ ਦੇ ਮੂਹਰਲੇ ਪਾਸੇ ਇੱਕ ਸੀਸਾ ਵੀ ਲੱਗਿਆ ਹੁੰਦਾ ਸੀ, ਜੋ ਪੁਰਾਣੇ ਸਮੇਂ ਵਿੱਚ ਡਰੈਸਿੰਗ ਟੇਬਲ ਦਾ ਕੰਮ ਦਿੰਦਾ ਸੀ। ਗੁਰੂਆਂ ਦੀਆਂ ਫੋਟੋਆਂ ਵੀ ਲਗਾ ਦਿੱਤੀਆਂ ਜਾਂਦੀਆਂ ਸਨ ਤੇ ਬਾਹਰਲੇ ਪਾਸੇ ਸੋਹਣੇ ਫੁੱਲ ਬੂਟਿਆਂ ਨਾਲ ਸ਼ਿੰਗਾਰ ਦਿੱਤਾ ਜਾਂਦਾ ਸੀ। ਸੰਦੂਖ ਦੇ ਤਿੰਨ ਪਾਸੇ ਪਿੱਤਲ ਦੇ ਕੁੰਡੇ ਵੀ ਲਗਾ ਦਿੱਤੇ ਜਾਂਦੇ ਸਨ, ਜੋ ਸੰਦੂਖ ਦੀ ਸੁੰਦਰਤਾ ਦੀ ਸ਼ਾਨ ਵਧਾਉਂਦੇ ਸਨ। ਧੀ ਦੇ ਵਿਆਹ 'ਚ ਮਾਪਿਆਂ ਵੱਲੋਂ ਬਹੁਤ ਹੀ ਰੀਝ ਨਾਲ ਘਰ ਕਾਰੀਗਰ ਬੁਲਾ ਕੇ ਸੰਦੂਖ ਬਣਾਇਆ ਜਾਂਦਾ ਸੀ। ਸੰਦੂਖ ਬੋਲੀਆਂ ਵਿੱਚ ਵੀ ਕਾਫੀ ਮਸ਼ਹੂਰ ਹੈ। ਬੀਬੀਆਂ ਸੱਸ ਤੇ ਤਵਾ ਲਾ ਕੇ ਆਖਦੀਆਂ ਹਨ, "ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਖਾਂ ਹੁੱਲੇ।" ਕਈ ਵਾਰ ਪਤਨੀ ਪਤੀ ਨੂੰ ਆਖਦੀ, "ਕਾਲਾ ਘੱਗਰਾ ਸੰਦੂਕ ਵਿੱਚ ਮੇਰਾ, ਵੇਖ ਵੇਖ ਰੋਏਗਾ ਜੱਟਾ।" ਤੇ ਭੈਣ ਭਰਾ ਨੂੰ ਨਿਹੋਰਾ ਜਿਹਾ ਮਾਰਦੀ ਆਖਦੀ, "ਵੀਰਾ ਵੇ ਬਨੱਬੇ ਵਾਲਿਆ, ਭੈਣ ਤੁਰ ਗਈ ਸੰਦੂਖੋਂ ਸੱਖਣੀ।" ਸਹੁਰੇ ਆਈ ਭਾਬੀ ਨੂੰ ਨਣਦਾਂ ਬੋਲੀ ਰਾਹੀਂ ਤਾਅਨਾ ਮਾਰ ਦਿੰਦੀਆਂ ਸਨ, "ਬਹੁਤਿਆਂ ਭਰਾਵਾਂ ਵਾਲੀਏ, ਗੱਡਾ ਆਇਆ ਨੀ ਸੰਦੂਖੋਂ ਖਾਲੀ।"
ਬੜੇ ਹੀ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸੰਦੂਕ ਵੀ ਵਿਸਰ ਗਿਆ। ਹੁਣ ਸੰਦੂਕ ਦੀ ਪਹਿਲਾਂ ਵਾਲੀ ਸਰਦਾਰੀ ਨਹੀਂ ਰਹੀ। ਅਲਮਾਰੀਆਂ ਤੇ ਪੇਟੀਆਂ ਨੇ ਸੰਦੂਕ ਦੀ ਕਦਰ ਘਟਾ ਦਿੱਤੀ ਹੈ। ਬਹੁਤ ਹੀ ਵਿਰਲੇ ਘਰ ਨੇ ਜਿੱਥੇ ਬਜ਼ੁਰਗਾਂ ਦੀ ਇਸ ਕੀਮਤੀ ਨਿਸ਼ਾਨੀ ਨੂੰ ਸਾਂਭਿਆ ਹੋਇਆ ਹੈ। ਨਹੀਂ ਤਾਂ ਬਹੁਤੇ ਘਰਾਂ 'ਚ ਵੇਖੀਦਾ, ਜਿੱਥੇ ਕਿਤੇ ਖੇਤੀ ਦਾ ਸੰਦ ਸੰਧੇੜਾ ਪਿਆ ਹੁੰਦਾ, ਉੱਥੇ ਇੱਕ ਪਾਸੇ ਸੰਦੂਕ ਪਿਆ ਹੁੰਦਾ ਤੇ ਸੰਦੂਕ ਵਿੱਚ ਅੱਲਮ ਗੱਲਮ, ਪੱਲੀਆਂ ਤੇ ਵਾਧੂ ਸਮਾਨ ਰੱਖਿਆ ਪਿਆ ਹੈ। ਜਿਨ੍ਹਾਂ ਘਰਾਂ ਵਿੱਚ ਸੰਦੂਕ ਹੈਗੇ, ਉਹ ਝਾੜ ਪੂੰਝ ਕੇ, ਸ਼ਿੰਗਾਰ ਸਜਾ ਕੇ ਰੱਖੋ ਤੇ ਨਵੀਂ ਪੀੜ੍ਹੀ ਨੂੰ ਇਸ ਦੀ ਮਹੱਤਤਾ ਤੋਂ ਜਾਣੂ ਕਰਵਾਓ, ਕਿਉਂਕਿ ਕਿਸੇ ਸਮੇਂ ਇਹ ਸੰਦੂਕ ਸਾਡੇ ਸੱਭਿਆਚਾਰ ਦੀ ਜਿੰਦ ਜਾਨ ਰਹੇ ਹਨ। ਸੋ ਇਹ ਤੀ ਜੀ ਸੰਦੂਕ ਬਾਰੇ ਜਾਣਕਾਰੀ। ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਸੋ ਆਉਣ ਵਾਲੀ ਵੀਡੀਓ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।